ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣੀ ਹੈ ਆਪਾਂ ਚਿਚੜਾਂ ਤੇ, ਕਿਉਂਕਿ ਮਾਰਚ ਮਹੀਨਾ ਲੰਘ ਗਿਆ, ਅਪ੍ਰੈਲ ਦਾ ਵੀ ਅੱਜ 20 ਤਰੀਕ ਹੋ ਗਈ। ਮਾਰਚ ਤੋਂ ਲੈ ਕੇ ਅਕਤੂਬਰ ਮਹੀਨਾ ਇਹ ਚਿੱਚੜਾਂ ਦਾ ਮਹੀਨੇ ਹੁੰਦੇ ਆ। ਇਹਨਾਂ ਮਹੀਨਿਆਂ ਦੇ ਵਿੱਚ ਚਿੱਚੜ ਆਪਣੇ ਪਸ਼ੂਆਂ ਤੇ ਬਹੁਤ ਜ਼ਿਆਦਾ ਆਉਂਦੇ ਆ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਆਉਂਦੇ ਆ ਤੇ ਬਹੁਤ ਵੱਡਾ ਨੁਕਸਾਨ ਕਰਦੇ ਆ। ਚਿੱਚੜਾਂ ਦੇ ਨਾਲ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਕਿ ਤੁਹਾਡਾ ਕਿੰਨਾ ਕੁ ਨੁਕਸਾਨ ਹੋਣ ਵਾਲਾ। ਕਿਸਾਨ ਵੀਰੋ, ਆਪਾਂ ਇਹਦੇ ਬਾਰੇ ਅੱਜ ਤੁਹਾਡੇ ਨਾਲ ਪੂਰੀ ਡਿਸਕਸ ਕਰਾਂਗੇ, ਡਿਟੇਲ ਦੇ ਵਿੱਚ ਦੱਸਾਂਗੇ ਤੇ ਚਿੱਚੜਾਂ ਨਾਲ ਤੁਹਾਡੇ ਕੀ ਨੁਕਸਾਨ ਹੋ ਸਕਦਾ, ਚਿੱਚੜਾਂ ਤੋਂ ਰੋਕਥਾਮ ਵੀ ਤੁਸੀਂ ਕਿਸ ਤਰ੍ਹਾਂ ਕਰ ਸਕਦੇ ਹੋ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ। ਕਈ ਵਾਰ ਕੀ ਆਪਾਂ ਆਧੀ ਅਧੂਰੀ ਜਿਹੜੀ ਜਾਣਕਾਰੀ ਹੁੰਦੀ ਆ, ਉਹ ਆਪਾਂ ਨੂੰ ਕਿਸੇ ਵੀ ਹੱਦ ਤੱਕ ਆਪਣਾ ਨੁਕਸਾਨ ਹੀ ਕਰਦੀ ਹੈ, ਫਾਇਦਾ ਨਹੀਂ ਕਰਦੀ। ਕਿਸਾਨ ਵੀਰੋ, ਜਿਹੜੇ ਚਿੱਚੜ ਹੈ, ਮਾਰਚ ਮਹੀਨੇ ਤੋਂ ਲੈ ਕੇ ਅਕਤੂਬਰ ਮਹੀਨੇ ਤੱਕ ਤੁਸੀਂ ਆਪਣੇ ਪਸ਼ੂਆਂ ਦਾ ਖਾਸ ਧਿਆਨ ਰੱਖਣਾ ਚਿੱਚੜਾਂ ਦੇ ਕਰਕੇ, ਕਿਉਂਕਿ ਚਿੱਚੜਾਂ ਦੇ ਨਾਲ ਤੁਹਾਡਾ ਬਹੁਤ ਜ਼ਿਆਦਾ ਨੁਕਸਾਨ ਹੋਣ ਵਾਲਾ। ਸਭ ਤੋਂ ਵੱਡਾ ਨੁਕਸਾਨ ਤਾਂ ਕੀ ਹੋਣ ਵਾਲਾ ਕਿ ਤੁਹਾਡੇ ਪਸ਼ੂਆਂ ਨੂੰ ਚਾਰ ਇਹੋ ਜਿਹੀਆਂ ਬਿਮਾਰੀਆਂ ਲੱਗ ਸਕਦੀਆਂ ਹਨ ਜਿਹੜੀਆਂ ਕਿ ਚਿੱਚੜਾਂ ਤੋਂ ਹੁੰਦੀਆਂ ਨੇ। ਕਿਹੜੀਆਂ ਬਿਮਾਰੀਆਂ ਉਹ? ਪਹਿਲੀ ਸਰਾ ਰੋਗ, ਦੂਜੀ ਬਿਮਾਰੀ ਹੈ ਕਿਸਾਨ ਵੀਰੋ ਬੇਬੀਸਿਸ, ਜਿਹੜੀ ਕਿ ਰੈੱਡ ਵਾਟਰ, ਜਿਹਨੂੰ ਕਿ ਲਹੂ ਮੂਤਣਾ ਕਹਿੰਦੇ ਆ। ਤੀਜੀ ਬਿਮਾਰੀ ਹੁੰਦੀ ਹੈ ਥਲੈਰੋਸਿਸ ਤੇ ਚੌਥੀ ਬਿਮਾਰੀ ਹੈ ਐਨੋਪਲਾਜ਼ਮੋਸਿਸ। ਚਾਰ ਬਿਮਾਰੀਆਂ ਇਹ ਮੇਨ ਹੈ ਜਿਹੜੀਆਂ ਕਿ ਤੁਹਾਡੀਆਂ ਮੱਝਾਂ ਗਾਵਾਂ ਦੇ ਵਿੱਚ ਹੋ ਸਕਦੀਆਂ ਚਿੱਚੜਾਂ ਦੇ ਕਾਰਨ। ਤੇ ਚਿੱਚੜਾਂ ਦੇ ਕਾਰਨ ਮਾਹਰਾਂ ਦਾ ਕਹਿਣਾ ਹੈ ਕਿ ਚਿੱਚੜਾਂ ਦੇ ਕਾਰਨ ਉਹਨਾਂ ਨੇ ਸਰਵਿਆਂ ਤੋਂ ਤੁਹਾਨੂੰ ਸਰਵੇਖਣ ਦੇ ਤੁਹਾਨੂੰ ਉਹਨਾਂ ਨੇ ਦੱਸਿਆ ਗਿਆ ਮਾਹਰਾਂ ਨੇ ਕਿ ਜੇਕਰ ਤੁਹਾਡੇ ਪਸ਼ੂ ਦੇ ਉੱਪਰ ਚਿੱਚੜ ਹੈ ਤਾਂ ਘੱਟੋ ਘੱਟ ਵੀ ਤੁਹਾਡੇ ਇੱਕ ਸੂਏ ਦਾ 2000 ਲੀਟਰ ਦਾ ਦੁੱਧ ਦਾ ਨੁਕਸਾਨ ਚਿੱਚੜ ਕਰ ਦਿੰਦੇ ਆ। ਤੁਹਾਡਾ ਪਸ਼ੂ 2000 ਲੀਟਰ ਪੂਰੇ ਸੂਏ ਦਾ ਦੁੱਧ ਘੱਟ ਕੱਢੂਗਾ। ਇਹਨੂੰ ਹੁਣ ਤੁਸੀਂ ਕੈਲਕੂਲੇਸ਼ਨ ਆਪਦੇ ਹਿਸਾਬ ਦੇ ਨਾਲ ਕਰ ਲਓ ਕਿ ਤੁਹਾਡਾ ਰੇਟ ਕੀ ਪੈ ਰਿਹਾ ਤੇ ਤੁਹਾਡਾ ਕਿੰਨਾ ਨੁਕਸਾਨ ਹੋ ਗਿਆ। ਤੇ ਜੇਕਰ ਇਹਨਾਂ ਚਾਰਾਂ ਬਿਮਾਰੀਆਂ ਦੇ ਵਿੱਚੋਂ ਤੁਹਾਡੇ ਪਸ਼ੂ ਨੂੰ ਕੋਈ ਵੀ ਬਿਮਾਰੀ ਆ ਗਈ ਤਾਂ ਫਿਰ ਕਿਸਾਨ ਵੀਰੋ ਤੁਹਾਡੇ ਪਸ਼ੂ ਦਾ ਦੁੱਧ ਵੀ ਨਹੀਂ ਰਹਿਣਾ ਤੇ ਡਾਕਟਰਾਂ ਦੇ ਬੈਗ ਹੀ ਪੂਰੇ ਆਉਂਦੇ ਆ। ਫਿਰ ਦਵਾਈਆਂ ਤੇ ਪਸ਼ੂਆਂ ਨੂੰ ਅੱਜ ਇਹ ਕਰ ਲਾ, ਅੱਜ ਉਹ ਕਰ ਲਾ, ਦਵਾਈਆਂ ਹੀ ਲੱਗੀ ਜਾਂਦੀਆਂ, ਪਸ਼ੂ ਪ੍ਰੋਪਰ ਦੁੱਧ ਵੀ ਨਹੀਂ ਦਿੰਦਾ ਤੇ ਪਸ਼ੂ ਦੀ ਅਖੀਰ ਨੂੰ ਡੈਥ ਵੀ ਹੋ ਜਾਂਦੀ ਹੈ ਇਹਨਾਂ ਬਿਮਾਰੀਆਂ ਦੇ ਵਿੱਚ। ਬਹੁਤ ਸਾਰੇ ਕੇਸਾਂ ਦੇ ਵਿੱਚ ਡੈਥ ਹੋ ਜਾਂਦੀ ਹੈ। ਕਿਸਾਨ ਵੀਰੋ, ਜਿਹੜੇ ਇਹ ਚਿੱਚੜ ਹੈ ਤੁਹਾਡੇ ਪਸ਼ੂਆਂ ਦੇ, ਜਿੱਥੇ ਤੁਹਾਡਾ ਪਸ਼ੂ ਦਾ ਮਤਲਬ ਗਊਸ਼ਾਲਾ ਬਣਿਆ ਹੋਇਆ ਜਾਂ ਉੱਥੇ ਜਿਹੜੇ ਤੁਸੀਂ ਡੇਰਿਆਂ ਦੇ ਵਿੱਚ ਪਸ਼ੂ ਰੱਖਦੇ ਹੋ, ਉਹਨਾਂ ਦੇ ਵਿੱਚ ਖੁਰਲੀਆਂ ਦੇ ਤੇੜਾਂ ਦੇ ਵਿੱਚ ਜਾਂ ਮਿੱਟੀ ਦੇ ਵਿੱਚ ਜਾਂ ਧਰਤੀ ਤੇ ਜਾਂ ਜਿੱਥੇ ਵੀ ਖੱਲ ਖੂੰਜਿਆਂ ਦੇ ਵਿੱਚ ਇਹ ਤਕਰੀਬਨ ਚਿੱਚੜ ਉੱਥੇ ਹੀ ਪਈ ਰਹਿੰਦੇ। ਇੱਕ ਮਾਦਾ ਚਿੱਚੜ ਹਜ਼ਾਰਾਂ ਦੇ ਗਿਣਤੀ ਦੇ ਵਿੱਚ ਆਂਡਾ ਦਿੰਦੀ ਹੈ ਤੇ ਤਕਰੀਬਨ ਇਹ ਚਿੱਚੜ ਤੁਹਾਡੇ ਪਸ਼ੂਆਂ ਤੋਂ ਛੇਤੀ ਕਿਤੇ ਖਤਮ ਹੋਣ ਵਾਲੇ ਨਹੀਂ। ਇਹਨਾਂ ਦਾ ਬਹੁਤ ਧਿਆਨ ਰੱਖਣਾ ਪੈਣਾ। ਇਹਨਾਂ ਨੂੰ ਜਿਹੜਾ ਇਹਨਾਂ ਦਾ ਖਾਤਮਾ ਉਹ ਕੁਛ ਇਸ ਤਰੀਕੇ ਨਾਲ ਕਰਨਾ ਪੈਣਾ ਕਿਸਾਨ ਵੀਰੋ, ਜਿਹੜੇ ਮਤਲਬ 80% ਜਿਹੜੇ ਚਿੱਚੜ ਹੈ ਉਹ ਮਿੱਟੀ ਦੇ ਵਿੱਚ ਜਾਂ ਖੱਲਾਂ ਖੂੰਜਿਆਂ ਦੇ ਵਿੱਚ ਪਏ ਆ। ਪਸ਼ੂ ਦੇ ਉੱਪਰ ਸਿਰਫ 20% ਚਿੱਚੜ ਹੀ ਹੁੰਦੇ ਜਿਹੜੇ ਪਸ਼ੂਆਂ ਦਾ ਖੂਨ ਚੂਸਦੇ ਆ, ਉਹਦਾ ਨੁਕਸਾਨ ਕਰਦੇ ਆ।
ਤੇ ਕਿਸਾਨ ਵੀਰੋ, ਇਹ ਤਾਂ ਤੁਹਾਡੇ ਆਪਾਂ ਦੱਸਿਆ ਵੀ ਇਹਨਾਂ ਨਾਲ ਫਾਇਦੇ ਤੇ ਨੁਕਸਾਨ, ਬਿਮਾਰੀਆਂ ਲੱਗਦੀਆਂ, ਪਸ਼ੂ ਵੀਕ ਹੋ ਜਾਂਦਾ ਹੈ, ਕਮਜ਼ੋਰ ਹੋ ਜਾਂਦਾ ਹੈ, ਦੁੱਧ ਦੀ ਮਾਤਰਾ ਘਟ ਜਾਂਦੀ ਹੈ, ਪਸ਼ੂ ਦੀ ਜਿਹੜੀ ਸਕਿਨ ਹੈ ਉਹ ਡਲ ਹੋ ਜਾਂਦੀ ਹੈ। ਕਈ ਵਾਰ ਪਸ਼ੂ ਬੈਠਣ ਉੱਠਣ 'ਚ ਤਕਲੀਫ ਆਉਂਦੀ ਹੈ, ਜਦੋਂ ਬੈਠਦਾ ਪਸ਼ੂ ਤਾਂ ਉੱਠਿਆ ਨਹੀਂ ਜਾਂਦਾ, ਇੰਨੀ ਕੁ ਖੂਨ ਦੀ ਕਮੀ ਹੋ ਜਾਂਦੀ ਹੈ। ਜਦੋਂ ਖੂਨ ਦੀ ਕਮੀ ਹੋ ਜਾਂਦੀ ਹੈ ਤੇ ਪਸ਼ੂ ਮੂੰਹ ਖੋਲ੍ਹ ਕੇ ਸਾਹ ਲੈਣਾ ਸਟਾਰਟ ਵੀ ਕਰ ਦਿੰਦਾ ਤੇ ਕਈ ਵਾਰ ਪਸ਼ੂ ਦੇ ਮੂੰਹ ਦੇ ਵਿੱਚੋਂ ਲਾਲਾਂ ਵੀ ਡਿੱਗਣੀਆਂ ਸ਼ੁਰੂ ਹੋ ਜਾਂਦੀਆਂ ਵਗੈਰਾ ਵਗੈਰਾ, ਤੁਹਾਨੂੰ ਇਹ ਸਿੰਪਟਮ ਦੇਖਣ ਨੂੰ ਮਿਲ ਸਕਦੇ ਆ। ਤੇ ਕਿਸਾਨ ਵੀਰੋ, ਜਿਹੜੀ ਇਹਦਾ ਇਲਾਜ ਹੈ, ਇਹ ਤੁਸੀਂ ਕੀ ਕਰਨਾ? ਸਭ ਤੋਂ ਪਹਿਲਾਂ ਤਾਂ ਜਿਹੜਾ ਤੁਹਾਡਾ ਪਸ਼ੂ ਹੈ, ਪਸ਼ੂਆਂ ਦੇ ਵਿੱਚ ਮਾਰਕੀਟ ਦੇ ਵਿੱਚ ਜੇ ਤੁਸੀਂ ਦੇਖੋ ਤਾਂ ਬਹੁਤ ਸਾਰੇ ਪ੍ਰੋਡਕਟ ਆਉਂਦੇ ਆ, ਜਿਵੇਂ ਕਿ ਟਿਕ ਵਿਟ ਆਉਂਦੀ ਹੈ, ਟਿਕ ਟਿਕ ਆਉਂਦੀ ਹੈ, ਬੂਟੈਕਸ ਆਉਂਦੀ ਹੈ। ਇਹਨਾਂ ਦੇ ਵਿੱਚੋਂ ਕੋਈ ਵੀ ਪ੍ਰੋਡਕਟ ਤੁਸੀਂ ਮਤਲਬ 1 ਲੀਟਰ ਪਾਣੀ ਦੇ ਵਿੱਚ 2 ml ਜਾਂ 3 ml ਪਾ ਕੇ ਆਪਣੇ ਪਸ਼ੂਆਂ ਤੇ ਨਵ੍ਹਾ ਕੇ ਉਹਨੂੰ ਚੰਗੀ ਤਰ੍ਹਾਂ ਉਹਤੇ ਸਪਰੇਅ ਕਰਿਆ ਕਰੋ, ਠੀਕ ਹੈ। ਚੰਗੀ ਤਰ੍ਹਾਂ ਹੱਥਾਂ ਤੇ ਗਲਵਜ਼ ਵਗੈਰਾ ਪਾ ਕੇ ਪਸ਼ੂਆਂ ਦੇ ਉੱਪਰ ਚੰਗੀ ਤਰ੍ਹਾਂ ਜਿੱਥੇ ਚਿੱਚੜ ਜ਼ਿਆਦਾ ਹੈ, ਗਰਦਨ ਤੇ ਹੈ, ਪੂਛ ਤੇ ਹੈ ਜਾਂ ਅੱਡਰ ਵਿੱਚ ਹੁੰਦੇ ਆ, ਤਾਂ ਉਹਨਾਂ ਦੇ ਉੱਪਰ ਚੰਗੀ ਤਰ੍ਹਾਂ ਆਪਾਂ ਹੱਥਾਂ ਦੇ ਨਾਲ ਉਹ ਸਪਰੇਅ ਵਗੈਰਾ ਲਾ ਦੇਣੀ ਹੈ। ਬਾਕੀ ਆਪਾਂ ਪਿਛਲੇ ਮੇਰੀ ਵੀਡੀਓ, ਮੇਰੇ ਚੈਨਲ ਦੇ ਉੱਪਰ ਵੀਡੀਓ ਬਣਾਈ ਸੀ ਆਪਾਂ ਬੈਟੀਕੋਲ ਮੈਡੀਸਨ ਦੇ ਉੱਪਰ, ਜਿਹੜੀ ਕਿ ਗਰਦਨ ਤੋਂ ਲੈ ਕੇ ਪੂਛ ਤੱਕ ਇਕੱਲੀ ਰੀੜ੍ਹ ਦੀ ਹੱਡੀ ਦੇ ਉੱਪਰ ਹੀ ਲੱਗਦੀ ਹੈ ਸਾਫ਼ ਕਰਕੇ, ਉਹ ਵੀ ਤੁਸੀਂ ਇਸਤੇਮਾਲ ਕਰ ਸਕਦੇ ਹੋ। ਤੇ ਬਾਕੀ ਕਿਸਾਨ ਵੀਰੋ, ਜਿਹੜਾ ਤੁਸੀਂ ਆਪਣੇ ਗਊਸ਼ਾਲਾ ਦੇ ਵਿੱਚ ਜਾਂ ਜਿੱਥੇ ਜਿੱਥੇ ਤੁਸੀਂ ਪਸ਼ੂ ਬੰਨ੍ਹਦੇ ਹੋ, ਉਹਦੇ ਉੱਪਰ ਤੁਸੀਂ ਕੀ ਕਰਨਾ, ਹਫ਼ਤੇ ਦੇ ਵਿੱਚ ਇੱਕ ਵਾਰ, ਘੱਟੋ ਘੱਟ ਹਫ਼ਤੇ ਦੇ ਵਿੱਚ ਇੱਕ ਵਾਰ ਕੋਈ ਵੀ ਪੈਸਟੀਸਾਈਡ, ਜਿਵੇਂ ਤੁਸੀਂ ਸਪਰੇਹਾਂ, ਜਿਵੇਂ ਕਿ ਕਲੋਰੋ ਵਗੈਰਾ ਜਾਂ ਕੋਈ ਹੋਰ ਹੈ, ਬਪੋਨਾ ਜਾਂ ਕੋਈ ਮੋਨੋ, ਜਿਹੜੀ ਵੀ ਮੈਡੀਸਨ ਤੁਸੀਂ ਫਸਲਾਂ ਤੇ ਯੂਜ਼ ਕਰਦੇ ਹੋ, ਆਪਣੀ ਡਰੰਮੀ ਨਾਲ ਉਹ ਪਸ਼ੂਆਂ ਦੇ ਨੀਚੇ ਕੱਚੇ ਥਾਵਾਂ ਤੇ ਜਾਂ ਜਿੱਥੇ ਖੁਰਲੀਆਂ ਦੀਆਂ ਝੀਥਾਂ ਹੁੰਦੀਆਂ, ਉਹਨਾਂ ਤੇ ਸਪਰੇਅ ਕਰੋ ਹਫ਼ਤੇ 'ਚ ਇੱਕ ਵਾਰ, ਘੱਟੋ ਘੱਟ 2 ਤੋਂ 3 ਹਫ਼ਤੇ। ਉਸ ਤੋਂ ਬਾਅਦ ਹਰ ਮਹੀਨੇ ਇੱਕ ਵਾਰ ਜ਼ਰੂਰ ਯਕੀਨੀ ਬਣਾਓ ਕਿ ਉਹਨਾਂ ਜਗ੍ਹਾ ਤੇ ਸਪਰੇਅ ਜ਼ਰੂਰ ਕਰਦੇ ਰਹੋ, ਤਾਂ ਕਿ ਜਿਹੜੇ ਚਿੱਚੜ ਪਸ਼ੂ ਦੇ ਉੱਪਰ ਆ, ਉਹ ਤਾਂ ਤੁਸੀਂ ਮਤਲਬ ਮੈਡੀਸਨ ਲਾ ਕੇ ਟ੍ਰੀਟਮੈਂਟ ਕਰਕੇ ਬੰਦ ਕਰ ਲਿਓ, ਤਾਂ ਕਿ ਜਿਹੜੇ ਮਾਦਾ ਵਗੈਰਾ ਜਾਂ ਮੇਲ ਚਿੱਚੜ ਆ, ਥੱਲੇ ਆਂਡੇ ਪਏ ਆ, ਉਹਨਾਂ ਨੂੰ ਨਸ਼ਟ ਕੀਤਾ ਜਾਵੇ। ਪਰੰਤੂ ਇਹਨਾਂ ਦੇ ਆਂਡੇ ਨਸ਼ਟ ਨਹੀਂ ਹੁੰਦੇ ਹੁੰਦੇ। ਜਿਹੜੇ ਚਿੱਚੜ 80% ਮਿੱਟੀ ਦੇ ਵਿੱਚ ਆ, ਉਹਨਾਂ ਨੂੰ ਆਪਾਂ ਸਪਰੇਆਂ ਦੁਆਰਾ ਛਿੜਕ ਕੇ ਉਹਨਾਂ ਦਾ ਅੰਤ ਕਰ ਸਕਦੇ ਹਾਂ, ਪਰ ਇਹਦਾ ਕੋਈ ਪੱਕਾ ਹੱਲ ਨਹੀਂਗਾ। ਇਹਦਾ ਪੱਕਾ ਹੱਲ ਹੈ ਫਲੇਮ ਗਨ। ਦੋਸਤੋ, ਇਹ ਆਮ ਹੀ ਤੁਸੀਂ ਨੈੱਟ ਤੋਂ ਵੀਡੀਓ ਦੇਖ ਸਕਦੇ ਹੋ, ਜਿਹੜੀ ਫਲੇਮ ਗਨ ਦੇ ਉੱਤੇ ਨੈੱਟ ਦੇ ਉੱਤੇ ਵੀਡੀਓ ਪਈਆਂ ਹੋਈਆਂ, ਤੇ ਜਿਵੇਂ ਕਿ ਪੋਲਟਰੀ ਫਾਰਮਾਂ ਦੇ ਵਿੱਚ ਵੀ ਇਹ ਯੂਜ਼ ਕੀਤੀ ਜਾਂਦੀ ਹੈ, ਇਹ ਯੂਜ਼ ਕਰ ਸਕਦੇ ਹੋ। ਇਹਨਾਂ ਨਾਲ ਇਹਦੇ ਆਂਡੇ ਵਗੈਰਾ ਸਾਰੇ ਨਸ਼ਟ ਕੀਤੇ ਜਾ ਸਕਦੇ ਆ, ਅਦਰਵਾਈਜ਼ ਇਹਦਾ ਕੋਈ ਹੱਲ ਨਹੀਂਗਾ। ਤੇ ਕਿਸਾਨ ਵੀਰੋ, ਮਤਲਬ ਚਿੱਚੜਾਂ ਤੋਂ ਤੁਸੀਂ ਆਪਣੇ ਪਸ਼ੂਆਂ ਦਾ ਖਾਸ ਧਿਆਨ ਰੱਖਣਾ। ਇਹਨਾਂ ਦਵਾਈਆਂ ਦਾ ਇਸਤੇਮਾਲ ਕਰ ਸਕਦੇ ਹੋ, ਫਲੇਮ ਗਨ ਦਾ ਇਸਤੇਮਾਲ ਕਰ ਸਕਦੇ ਹੋ, ਗੜਵਾਸੂ ਜਾਂ ਆਨਲਾਈਨ ਤੁਸੀਂ ਇਸ ਚੀਜ਼ ਨੂੰ ਮੰਗਵਾ ਸਕਦੇ ਹੋ। ਤੇ ਕਿਸਾਨ ਵੀਰੋ, ਚਿੱਚੜਾਂ ਨੇ ਇੰਨਾ ਕੁ ਨੁਕਸਾਨ ਕਰ ਦੇਣਾ ਕਿ ਤੁਸੀਂ ਹਿਸਾਬ ਕਿਤਾਬ ਵੀ ਨਹੀਂ ਲਾ ਸਕਦੇ। ਚਿੱਚੜਾਂ ਦੇ ਮਹੀਨੇ ਚੱਲ ਰਹੇ ਆ, ਚਿੱਚੜਾਂ ਤੋਂ ਹੋਣ ਵਾਲੀਆਂ ਬਿਮਾਰੀਆਂ ਤੋਂ ਬਚਾਅ ਰੱਖੋ। ਚਿੱਚੜਾਂ ਦਾ ਵੱਧ ਤੋਂ ਵੱਧ ਆਪਣੇ ਪ੍ਰੀਕਾਸ਼ਨ ਵਰਤੋ ਆਪਣੇ ਫਾਰਮ ਦੇ ਉੱਪਰ। ਤੇ ਆਪਣੀ ਵੀਡੀਓ ਨੂੰ ਲਾਈਕ ਤੇ ਕਮੈਂਟ ਸ਼ੇਅਰ ਕਰਿਆ ਕਰੋ ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।